ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਿਨ ਹੈਗਾ ਬੁੱਧਵਾਰ, ਟਾਈਮ ਹੋ ਗਿਆ 7 ਵੱਜ ਗਏ, 5 ਮਿੰਟ ਹੋਏ ਹੋਣੇ ਤੇ ਮੈਂ ਗੁੰਨੀ ਜਾਂਦੀ ਸੀਗੀ ਆਟਾ ਤੇ ਸਾਫ ਸਫਾਈਆਂ ਦਾ ਤਾਂ ਆਪਣਾ ਨਿਬੜ ਗਿਆ ਸੀ ਸਾਰਾ। ਅੱਜ ਹੈਗਾ ਮੇਲੇ ਦਾ ਪਹਿਲਾ ਦਿਨ, ਨਗਰ ਕੀਰਤਨ ਹੈਗਾ ਅੱਜ। ਜੋਤ ਤਾਂ ਜਾਂਦਾ ਸਕੂਲ, ਇਹਦੇ ਪੇਪਰ ਸ਼ੁਰੂ ਹੋ ਗਏ। ਅੱਜ ਹੀ ਮੇਲਾ ਸ਼ੁਰੂ ਹੋਇਆ, ਅੱਜ ਹੀ ਇਹਦੇ ਪੇਪਰ ਸ਼ੁਰੂ ਹੋਏ ਨੇ ਵਿਚਾਰੇ ਦੇ। ਕੀ ਕਿਹਾ ਤੁਹਾਨੂੰ ਸਰਾਂ ਨੇ ਵੀ ਛੁੱਟੀ ਦੇਵਾਂਗੇ 11 ਵਜੇ? ਹੈਂ? ਮੇਰੇ ਇੱਕ ਮੰਜੇ ਦਾ ਕੱਪੜਾ ਜਿਹਾ ਰਹਿ ਗਿਆ ਲਾਉਣ ਵਾਲਾ, ਇੱਕ ਸਫਾਈ ਕਰਾਈ ਫਿਰੀ ਜਾਂਦੀ। ਦੋ ਮੰਜਿਆਂ ਦੇ ਕੱਲ੍ਹ ਲਾਤਾ ਸੀਗਾ, ਇੱਕ ਤੇ ਹੁਣ ਲਾਊਂ। ਇੱਥੇ ਚੱਕ ਲਿਆ ਪੁੱਤ ਆਪਦੀ, ਮੈਂ ਲਾਉਣੀ ਆ ਰੋਟੀ। ਫੱਟਾ ਕੱਲਾ ਹੀ, ਫਿਰ ਸਕੂਟਰੀ 'ਚ ਕਿਵੇਂ ਧਰੇਗਾ? ਅੱਜ ਇਹ ਸਕੂਟਰੀ ਤੇ ਜਾਊਗਾ, ਮੈਨੂੰ ਡਰ ਲੱਗੀ ਜਾਂਦਾ ਕੱਲਾ। ਚਲੋ ਜੀ, ਫਿਰ ਮਿਲਦੇ ਹਾਂ। ਜੋਤ ਨੂੰ ਸਕੂਲ ਤੋਰਨ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀਗੀ ਰੋਟੀ। ਰੋਟੀ ਬਣਾਉਂਦੇ ਬਣਾਉਂਦੇ ਨਾ ਮੈਂ ਮਲਾਈ ਇਕੱਠੀ ਹੋਈ ਪਈ ਸੀਗੀ। ਮੈਂ ਕਿਹਾ ਚੱਲ ਵੀ ਨਾਲ ਦੀ ਨਾਲ ਘਿਓ ਬਣਾ ਲੂੰਗੀ। ਮਲਾਈ ਆਪਣੀ ਕਈ ਦਿਨਾਂ ਦੀ ਹੋ ਗਈ ਸੀ, ਬਸ ਸਫਾਈਆਂ ਜਾਂ ਚੁਲਝੇ ਕਰਕੇ ਘਿਓ ਵੀ ਨਹੀਂ ਬਣਾਇਆ ਗਿਆ। ਮੈਂ ਇੱਕ ਵਾਰੀ ਥੋੜ੍ਹੀ ਜਿਹੀ ਮਲਾਈ ਪਾ ਕੇ ਨਾ ਗ੍ਰੈਂਡਰ ਲਾਤਾ ਸੀਗਾ, ਰੋਟੀਆਂ ਲਾ ਲਈਆਂ ਸੀਗੀਆਂ ਇਹਨੇ। ਦੋ ਵਾਰੀ 'ਚ ਬਣਾਉਣਾ ਪਿਆ ਫਿਰ ਅੱਜ ਮੈਨੂੰ ਘਿਓ। ਤੇ ਜੋਤ ਦੇ ਪੇਪਰ ਸ਼ੁਰੂ ਹੋ ਗਏ, ਅੱਜ ਹੀ ਮੇਲਾ ਸ਼ੁਰੂ ਹੋਇਆ ਸੀਗਾ, ਉਸੇ ਦਿਨ ਹੀ ਪੇਪਰ ਸ਼ੁਰੂ ਹੋ ਗਏ ਇਹਦੇ ਵਿਚਾਰੇ ਦੇ। ਤਾਂ ਕਰਕੇ ਸਕੂਟਰੀ 'ਤੇ ਗਿਆ, ਕਹਿੰਦਾ ਫਿਰ ਮੈਂ ਆਊਂਗਾ, ਆ ਕੇ ਨਗਰ ਕੀਰਤਨ 'ਚ ਜਾਊਂਗਾ। ਆਪਣੇ ਫਫੜੇ ਭਾਈ ਕੇ ਪਹਿਲੇ ਜਿੱਦੇ ਮੇਲਾ ਸ਼ੁਰੂ ਹੁੰਦਾ, ਉਹਦੇ ਨਗਰ ਕੀਰਤਨ ਹੁੰਦਾ ਗਾ ਅਤੇ ਅਗਲੇ ਦਿਨ ਭੋਗ ਹੁੰਦੇ ਨੇਗੇ। 3 ਦਿਨ ਮੇਲਾ ਚੱਲਦਾ ਇਹ। ਮੇਲਾ ਭਰਦਾ ਬਹੁਤ ਹੈਗਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈਗੀ। ਜਿੰਨੇ ਜਿੰਨੇ ਭਾਈ ਕਾ ਪਰਿਵਾਰ ਆ ਜਿਹੜਾ, ਭਾਈ ਕੇ ਲੋਕ ਰਹਿੰਦੇ ਨੇ ਜਿੱਥੇ ਜਿੱਥੇ, ਉਹ ਸਾਰੇ ਆਉਂਦੇ ਨੇਗੇ। ਅਤੇ ਨਗਰ ਕੀਰਤਨ ਵੀ ਬਹੁਤ ਭਾਰੀ ਹੁੰਦਾ ਹੈਗਾ ਨਾ, ਬਹੁਤ ਸ਼ਰਧਾ ਹੈਗੀ ਫਾਫੜੇ ਪਿੰਡ 'ਚ। ਲੰਗਰ ਵੀ ਬਹੁਤ ਨਾ ਹੁੰਦੇ ਨੇਗੇ, ਫਰੂਟੀਆਂ ਤੋਂ ਲੈ। ਅਤੇ ਇਹ ਮੈਂ ਐਡੀਟਿੰਗ ਤਾਂ ਬਾਅਦ 'ਚ ਕਰੀ ਸੀ, ਜੋਤ ਆ ਕੇ ਦੱਸਦਾ ਸੀਗਾ, ਕਹਿੰਦਾ ਵੀ ਫਰੈਂਚ ਫਰਾਈਜ਼, ਪਕੌੜੇ ਪਕੂੜੇ ਤਾਂ ਹੋਣੇ ਹੀ ਹੋਣੇ, ਅਤੇ ਆਈਸਕਰੀਮਾਂ ਦੇ ਵਧੀਆ ਵਧੀਆ ਲੰਗਰ ਹੁੰਦੇ ਨੇ ਸਾਰੇ ਪਿੰਡ 'ਚ। ਅੱਗੇ ਤਾਂ ਮੈਂ ਵੀ ਵਗ ਜਾਂਦੀ ਹੁੰਦੀ ਸੀ, ਘੰਟਾ 2 ਘੰਟੇ ਪਿਛਲੇ ਜਿਹੇ ਪਹਿਰ ਜਾ ਆਉਂਦੇ ਹੁੰਦੇ ਆ। ਐਤਕੀ ਬਸ ਗਈ ਨਹੀਂ ਸੀਗੀ ਮੈਂ। ਇਹ ਤਾਂ ਕਹੀ ਗਏ ਬਥੇਰਾ ਜਵਾਕ ਜੇ ਵੀ ਤੂੰ ਵੀ ਵਗ ਚੱਲ ਮੰਮੀ। ਹਰਮਨ ਵੀ ਵਗ ਗਈ ਸੀਗੀ, ਕਿਉਂ ਹਰਮਨ ਤਾਂ ਪੜ੍ਹੀ ਆਪਣੀ ਉੱਥੇ ਹੀ ਹੈਗੀ ਫਾਫੜੇ ਸਕੂਲ 'ਚ। ਅਤੇ ਸਾਰੀਆਂ ਸਹੇਲੀਆਂ ਇਹਦੀਆਂ ਉੱਥੇ ਹੀ ਨੇਗੀਆਂ, ਤਾਂ ਵਗ ਜਾਂਦੀ ਹੁੰਦੀ ਹੈਗੀ ਆਈ ਵਾਰੀ। ਸਾਰੀਆਂ ਇਕੱਠੀਆਂ ਹੋ ਕੇ ਦੇਖ ਲੈਂਦੀਆਂ ਨਗਰ ਕੀਰਤਨ।
ਤੇ ਇਹ ਸਾਰੇ ਤਾਂ ਬਾਗੇ ਸੀਗੇ, ਫਿਰ ਮੈਂ ਨਹੀਂ ਗਈ ਹੈਗੀ। ਬਸ ਮੈਂ ਤਾਂ ਫਿਰ ਦਿਨੇ ਮੰਜੇ ਮੁੰਜਿਆਂ ਦੇ ਕੱਪੜੇ ਵੀ ਲਾਉਣ ਵਾਲੇ ਪਏ ਸੀ ਅੱਧੇ, ਉਹ ਵੀ ਕੰਮ ਨਿਬੇੜਿਆ। ਕੁਛ ਐਤਕੀ ਮੇਰੇ ਬਸ ਗੋਡਾ ਜਿਹਾ ਦੁਖਦਾ ਕਰਕੇ ਮੇਰਾ ਜੀਅ ਨਹੀਂ ਕਰਿਆ ਜਾਣ ਨੂੰ। ਫਿਰ ਨਗਰ ਕੀਰਤਨ ਜਾ ਕੇ ਥੱਕ ਜਾਂਦੇ ਹੈਗੇ, ਫਿਰ ਘਰੇ ਨਹੀਂ ਕੰਮ ਬਣਦਾ ਹੈਗਾ। ਇੱਥੇ ਮੈਂ ਰੋਟੀ ਬਣਾਤੀ ਸੀਗੀ। ਘਿਓ ਵੀ ਆਪਣਾ ਬਣ ਗਿਆ ਸੀ ਇੱਕ ਵਾਰੀ ਦਾ। ਤੇ ਫਿਰ ਮੈਂ ਅੱਜ ਘਿਓ ਬਣਾ ਹੀ ਦਿੱਤਾ ਸੀਗਾ। ਮੈਂ ਕਿਹਾ ਵੀ ਚੱਲ ਹੁਣ 2-3 ਦਿਨ ਮੇਲਾ ਚੱਲੂਗਾ, ਰਿਸ਼ਤੇਦਾਰ ਆ ਜਾਂਦਾ ਕੋਈ ਨਾ, ਦੁੱਧ ਵੱਧ ਲੱਗ ਜਾਂਦਾ ਗਾ, ਵੀ ਬਾਲੀ ਨਹੀਂ ਦਿਆ ਕਰਦੇ ਦੁੱਧ ਨੂੰ, ਵੀ ਮਲਾਈ ਲਾਉਂਦੀ ਨਹੀਂ ਹੈਗੀ। ਹੁਣ ਮੇਲੇ ਤੋਂ ਬਾਅਦ ਹੀ ਦੇਖਾਂਗੇ। ਚੱਲ ਇਹਦਾ ਮੈਂ ਕਿਹਾ ਘਿਓ ਬਣਾ ਦਿੰਦੀ ਹਾਂ, ਵੀ ਮਲਾਈ ਪਈ ਖਰਾਬ ਹੋ ਜੂਗੀ, ਇਕੱਠੀ ਹੋਈ ਪਈ ਸੀਗੀ। ਹਰਮਨ ਆਪਦਾ ਪੋਚਿਆਂ ਦਾ ਕੰਮ ਕਰੀ ਜਾਂਦੀ ਸੀਗੀ ਉੱਧਰ, ਮੈਂ ਰੋਟੀ ਬਣਾਤੀ ਸੀਗੀ। ਨਹੀਂ ਤਾਂ ਮੈਂ ਚੁੱਲ੍ਹੇ 'ਤੇ ਹੀ ਬਣਾ ਲੈਂਦੀ, ਬਸ ਮੈਨੂੰ ਕਾਹਲ ਸੀਗੀ। ਹਰਮਨ ਕਹਿੰਦੀ ਵੀ ਮੈਂ ਨਾਲ ਦੀ ਨਾਲ ਵੀ ਰਸੋਈ ਵੀ ਸਾਫ਼ ਕਰ ਦੂੰਗੀ, ਵੀ ਮੰਮੀ ਥੋੜ੍ਹੀਆਂ ਜਿਹੀਆਂ ਰੋਟੀਆਂ ਲਾਉਣੀਆਂ ਨੇ, ਇੱਥੇ ਹੀ ਲਾ ਦੇ ਹੁਣ। ਜਦੋਂ ਬਾਹਰ ਰੋਟੀ ਬਣਾਉਂਦੇ ਆ ਨਾ, ਵਧੀਆ ਸੌਖਾ ਰਹਿੰਦਾ ਹੈਗਾ, ਹਵਾ ਲੱਗਦੀ ਹੈ ਚੁੱਲ੍ਹੇ ਕੋਲੇ, ਗਰਮੀ ਨਹੀਂ ਆਉਂਦੀ। ਰਸੋਈ 'ਚ ਬਾਹਲੀ ਗਰਮੀ ਆਉਂਦੀ ਹੈਗੀ। ਇੱਕ ਵਾਰੀ ਦਾ ਘਿਓ ਕੱਢ ਕੇ ਮੈਂ ਦੁਬਾਰੇ ਪਾਤੀ ਸੀਗੀ ਦੂਸਰੀ ਮਲਾਈ ਜਿਹੜੀ ਰਹਿੰਦੀ ਸੀ। ਚੱਲ ਇੰਨੇ ਨਾਲ ਆਪਦੇ ਘਰ ਦੇ ਘਿਓ ਦਾ ਸਾਰਾ ਕੁਛ ਹੋ ਜਾਂਦਾ ਗਾ। ਜਿਵੇਂ ਹੁਣ ਭਾਈ ਬਹਿਲੋ 'ਤੇ ਜਾਣਾ ਨਾ, ਜੋਤ ਲਾਉਣੀ ਬਾਬੇ ਦੀ, ਜੋਤਾਂ 'ਚ ਘਿਓ ਪਾਇਆ ਆਏ ਸੀਗੇ। ਅਤੇ ਦੇਗ ਆਪਦੇ ਘਰ ਦੇ ਘਿਓ ਦੀ ਬਣਾਤੀ ਸੀਗੀ ਬਾਬਾ ਦੀ, ਦੇਗ ਬਣਦੀ ਹੁੰਦੀ ਹੈਗੀ ਆਪਣੇ ਮੇਲੇ ਵੇਲੇ। ਊਂ ਤਾਂ ਅਸੀਂ ਜਾਂਦੇ ਰਹਿੰਦੇ ਹੈਗੇ, ਸਾਨੂੰ ਤਾਂ ਵੀ ਨੇੜੇ ਕਰਕੇ ਦੇਖੋ, ਸਾਨੂੰ ਤਾਂ ਬਿਲਕੁਲ ਨੇੜੇ ਹੀ ਹੈਗਾ। ਦਸਵੀਂ ਨੂੰ ਵੀ ਵਗ ਜਾਂਦੇ ਹੁੰਦੇ ਹਾਂ ਅਸੀਂ ਤਾਂ, ਮਹੀਨੇ ਦੇ ਮਹੀਨੇ ਵੀ ਜੇ ਜਾਇਆ ਜਾਵੇ ਤਾਂ। ਸਾਡੇ ਪਿੰਡੋਂ ਨਾ ਇਹ ਸਿੰਗਲ ਸੜਕ ਜਾਂਦੀ ਹੈਗੀ, ਪਰ ਵੀ ਕੋਈ ਬੱਸ ਗੱਡੀ ਨਹੀਂ ਜਾਂਦੀ ਹੈਗੀ, ਇੱਥੋਂ ਬੱਸ ਨਹੀਂ ਜਾਂਦੀ। ਆਪਦੇ ਸਾਧਨ 'ਤੇ ਤਾਂ ਬਸ ਭਾਵੇਂ ਅਸੀਂ ਆਈ ਦਸਵੀਂ ਵਗ, ਜਦੋਂ ਵਿਹਲ ਹੁੰਦੀ ਹੈ ਕਿਸੇ ਨੂੰ ਤਾਂ ਵਗ ਜਾਂਦੇ ਹੁੰਦੇ ਹੈਗੇ। ਸਿੰਗਲ ਸੜਕ ਹੈਗੀ ਸਾਡੇ ਪਿੰਡੋਂ ਫਾਫੜਿਆਂ ਨੂੰ। ਕੋਟ ਦੁੰਨੇ ਦੇ ਲੋਕ ਮੰਨਦੇ ਨੇ ਕਿ ਇੱਕ ਬਾਬੇ ਨੂੰ ਇਹਨੂੰ ਬਾਹਲਾ ਸਿੱਧੂ ਬਹੁਤ ਨੇ ਉੱਥੇ, ਉੱਥੋਂ ਲੰਗਰ ਆਉਂਦਾ ਹੁੰਦਾ ਹੈਗਾ। ਇੱਕ ਭਾਈ ਕੇ ਬੰਬੀਹੇ ਤੋਂ, ਉਹ ਦੂਸਰੇ ਦਿਨ ਸ਼ੁਰੂ ਹੁੰਦੇ ਨੇ ਲੰਗਰ। ਨਗਰ ਕੀਰਤਨਾਂ ਦੇ ਦਿਨ ਸ਼ਾਮ ਨੂੰ ਸ਼ੁਰੂ ਹੋ ਜਾਂਦੇ ਨੇ, ਜਿਹੜੇ ਮੇਲੇ 'ਚ ਲੰਗਰ ਲੱਗਦੇ ਨੇ, ਬਾਹਰੋਂ ਸੰਗਤ ਲੰਗਰ ਲੈ ਕੇ ਆਉਂਦੀ ਹੈਗੀ। ਭਰਦਾ ਬਹੁਤ ਹੈਗਾ ਇਹ ਮੇਲਾ।
ਇੱਧਰ ਕੰਮ ਨਿਬੇੜਨ ਤੋਂ ਬਾਅਦ ਮੈਂ ਆ ਗਈ ਸੀਗੀ ਟੂਟੀ ਕੰਨੀ, ਟੂਟੀ ਆ ਗਈ ਸੀਗੀ। ਹੋਰ ਤਾਂ ਆਪਣੇ ਸਾਰੇ ਘਰ ਦੀ ਸਾਫ਼ ਸਫਾਈ ਹੋ ਗਈ ਸੀ। ਇਹ ਢੋਲ ਰਹਿ ਗਿਆ ਸੀਗਾ ਧੋਣ ਵਾਲਾ, ਉਹਦੇ ਨੂੰ ਵੀ ਧੋ ਦਿੰਦੇ ਹੁੰਦੇ 8-10 ਦਿਨਾਂ ਤੋਂ ਬਸ। ਹੁਣ ਐਤਕੀ ਇਹਨੂੰ ਵੀ ਮਹੀਨਾ ਲੰਘ ਗਿਆ ਸੀਗਾ, ਬਾਹਲੀ ਹਰੇਵਾਈ ਜਿਹੀ ਲੱਗੀ ਪਈ ਸੀ ਵਿੱਚ। ਅਤੇ ਬਾਹਰ ਵੀ ਇਹਦੇ ਗੋਹੇ ਗੂਹੇ ਦੇ ਛਿੱਟੇ ਜਿਹੇ ਵੱਜ ਜਾਂਦੇ ਹੈਗੇ ਨਾ, ਜਦੋਂ ਮੱਝਾਂ ਪੂਛ ਪਾਛ ਮਾਰਦੀਆਂ ਨੇਗੀਆਂ। ਬਾਹਲਾ ਖਰਾਬ ਹੋਇਆ ਪਿਆ ਸੀ ਢੋਲ। ਚੱਲ ਅੱਜ ਬੇਲ ਜਿਹੀ ਹੈਗੀ, ਇਹਨੂੰ ਵੀ ਧੋ ਦਈਏ। ਇਹ 'ਚੋਂ ਫਿਰ ਆਪਾਂ ਸ਼ਾਮ ਨੂੰ ਪਾਣੀ ਇਹ 'ਚੋਂ ਹੀ ਪਿਆਉਂਦੇ ਹੁੰਦੇ ਹਾਂ ਢੋਲ 'ਚੋਂ ਹੀ ਮੱਝਾਂ ਨੂੰ। ਫਿਰ ਮੱਝਾਂ ਨੱਕ ਜਿਹਾ ਮਾਰਨ ਲੱਗ ਜਾਂਦੀਆਂ ਨੇ, ਇਹਨਾਂ ਨੂੰ ਵੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈਗੀ ਪਾਣੀ 'ਚੋਂ ਜਦੋਂ ਜ਼ਿਆਦਾ ਢੋਲ ਜਿਹਾ ਖਰਾਬ ਹੋ ਜਾਂਦਾ ਗਾ। ਇਹ ਛਾਵੇਂ ਹੁੰਦਾ ਨਾ, ਫਿਰ ਇਹਨੂੰ ਇਹ 'ਚ ਠੰਡਾ ਰਹਿੰਦਾ ਪਾਣੀ, ਇਹਨੂੰ ਅਸੀਂ ਤਾਂ ਕਰਕੇ ਭਰ ਲੈਂਦੇ ਹੈਗੇ, ਟੈਂਕੀਆਂ ਗਰਮ ਹੋ ਜਾਂਦੀਆਂ ਨੇਗੀਆਂ। ਹੇਠੋਂ ਵੀ ਸਾਰਾ ਬਾਹਲਾ ਖਰਾਬ ਹੋਇਆ ਪਿਆ ਸੀਗਾ ਇਹ ਢੋਲ। ਮੈਂ ਚੱਲ ਵੀ ਇਹਦੀ ਵੀ ਸਫਾਈ ਕਰ ਦਈਏ ਅੱਜ। ਇਸ ਤੋਂ ਬਾਅਦ ਢੋਲ ਧੋਣ ਤੋਂ ਬਾਅਦ ਮੈਂ ਨਵਾਉਂਗੀ ਮੱਝਾਂ। ਮੱਝਾਂ ਨਵਾ ਕੇ ਫਿਰ ਆਪਣਾ ਕੰਮ ਨਿਬੜ ਜੂਗਾ ਬਸ। ਇੱਥੇ ਜਿੱਥੇ ਢੋਲ ਧਰਦੇ ਉੱਥੇ ਹੀ ਬਾਹਲਾ ਫਿਰ ਥੱਲੇ ਛੇੜਿਆ ਨਹੀਂ ਨਾ, ਹਿਲਾਇਆ ਨਹੀਂ ਜਾਂਦਾ, ਭਰਿਆ ਹੋਇਆ ਬਸ ਐਂ ਪਾਣੀ ਪਾ ਦਿੰਦੇ ਹਾਂ ਵਿੱਚ। ਬਾਹਲਾ ਖਰਾਬ ਹੋਇਆ ਪਿਆ ਸੀਗਾ ਥਾਂ ਇੱਥੋਂ, ਸਾਰਾ ਧੋਤਾ ਸੀਗਾ ਇੱਥੋਂ। ਅੱਜ ਢੋਲ ਨੂੰ ਨਾ ਦੂਜੀ ਸਾਈਡ 'ਤੇ ਕਰਾਂਗੇ ਪੈਪ ਤੋਂ ਇੱਧਰਲੇ ਪਾਸੇ। ਇੱਥੇ ਹੁਣ ਆਪਾਂ ਆਪਣਾ ਪਾਥੀਆਂ ਵਾਲਾ ਗੀਜ਼ਰ ਆ ਉਹ ਕੱਢਾਂਗੇ ਬਾਹਰ। ਗਰਮ ਪਾਣੀ ਦੀ ਲੋੜ ਪੈਂਦੀ ਹੈ ਸਵੇਰੇ ਸਵੇਰੇ, ਜੋਤ ਗਰਮ ਪਾਣੀ ਮੰਗਦਾ ਹੈਗਾ ਜਦੋਂ ਸਕੂਲ ਜਾਂਦਾ। ਦਿਨੇ ਤਾਂ ਨਹਾਤਾ ਜਾਂਦਾ ਹੁਣ ਠੰਡੇ ਪਾਣੀ ਨਾਲ, ਸਵੇਰੇ ਸਵੇਰੇ ਜੇ ਨਹੀਂ ਨਹਾਤਾ ਜਾਂਦਾ ਹੈਗਾ, ਸਵੇਰੇ ਔਖਾ ਹੋ ਜਾਂਦਾ। ਹੋ ਤਾਂ ਉਹਨੂੰ ਕਈ ਦਿਨ ਹੋ ਗਏ ਜੋਤ ਨੂੰ ਗਰਮ ਪਾਣੀ ਨਾਲ ਨਹਾਉਂਦੇ ਨੂੰ, ਬਸ ਮੈਂ ਪਤੀਲੇ 'ਚ ਕਰ ਦਿੰਦੀ ਸੀਗੀ, ਗੀਜ਼ਰ ਨਹੀਂ ਕੱਢਿਆ ਗਿਆ ਸੀ ਬਾਹਰ, ਢੋਲ ਨਹੀਂ ਹਿਲਾਇਆ ਸੀ ਬਸ ਤਾਂ ਕਰਕੇ। ਇਹ ਜੋਤ ਹੋਰੇ ਗਏ ਸੀਗੇ ਨਗਰ ਕੀਰਤਨ ਦੇਖਣ, ਬਾਅਦ 'ਚ ਫਿਰ ਸਾਰੇ ਮੇਲੇ ਦੀ ਨਾ ਵੀਡੀਓ ਬਣਾ ਕੇ ਲਿਆਇਆ ਸੀਗਾ ਵਿਚਾਰੇ ਨੂੰ, ਜਿਹੀ ਜਿਹੀ ਬਣਾਈ ਗਈ ਇਹ ਤੋਂ। ਉਹਦੇ ਤਾਂ ਸ਼ੀਟ ਸੀ ਨਾ, ਫਿਰ ਵੀਡੀਓ ਵਧੀਆ ਬਣਦੀ ਸੀਗੀ। ਇਹ ਉਹਦੇ ਡੈਡੀ ਨਾਲ ਗਿਆ ਸੀਗਾ ਸਕੂਟਰੀ 'ਤੇ, ਬਣਾ ਕੇ ਲਿਆਏ ਸੀ ਇਹ ਜਿਹੀ ਇਹਨਾਂ ਤੋਂ ਬਣਾਈ ਗਈ। ਜੋਤ ਨੂੰ ਥੋੜ੍ਹੀ ਜਿਹੀ ਵੀਡੀਓ ਘੱਟ ਬਣਾਉਣੀ ਆਉਂਦੀ ਆ, ਕੈਮਰਾ ਬਾਹਲਾ ਹਿਲਾਉਂਦਾ ਗਾ। ਇਹ ਦੀਵਾਨ ਹਾਲ ਹੈਗਾ ਜਿਹੜਾ ਵੀਡੀਓ ਲੰਘ ਗਈ ਪਿੱਛੇ। ਇੱਥੇ ਸੰਗਤ ਰਾਤ ਨੂੰ ਜਿਹੜੀ ਮੰਨਦੀ ਹੈ ਬਾਬੇ ਨੂੰ, ਰਾਤ ਕੱਟਦੇ ਆ ਦੂਰੋਂ ਦੂਰੋਂ ਆ ਕੇ ਸੰਗਤ ਦੀਵਾਨ ਹਾਲ 'ਚ।
ਤੇ ਇਹ ਨਗਰ ਕੀਰਤਨ, ਨਗਰ ਕੀਰਤਨ ਉੱਥੇ ਬਹੁਤ ਭਾਰੀ ਹੁੰਦਾ, ਜੋਤ ਤੋਂ ਵੀਡੀਓ ਸੋਹਣੀ ਨਹੀਂ ਬਣੀ ਹੈਗੀ, ਬਸ ਪਿੱਛੋਂ ਜੋ ਬਣਾ ਲਿਆ। ਭੀੜ ਬਾਹਲੀ ਹੁੰਦੀ ਹੈਗੀ, ਤੋਂ ਜਵਾਕ ਨੂੰ ਕਿੱਥੇ ਕੋਈ ਮੂਹਰੇ ਲੰਘਣ ਦਿੰਦਾ ਹੈਗਾ ਵੀਡੀਓ ਬਣਾਉਣ ਵਾਸਤੇ। ਬਸ ਕਹਿੰਦਾ ਮੰਮੀ ਮੈਂ ਬਣਾ ਲਿਆ ਜਿਹੀ ਜਿਹੀ ਮੈਥੋਂ ਬਣੀ ਮੈਂ ਨਗਰ ਕੀਰਤਨ ਦੀ ਵੀਡੀਓ। ਫਿਰ ਮੈਂ ਕਿਹਾ ਵੀ ਤੂੰ ਤਾਂ ਕਲਿੱਪਾਂ ਜਿਹੀਆਂ ਹੋਰ ਹੀ ਬਣਾ ਲਿਆ, ਸੋਹਣੀਆਂ ਨਹੀਂ ਬਣਾ ਕੇ ਲਿਆਇਆ। ਕਹਿੰਦਾ ਲਾ ਦੀਂ ਹੁਣ ਬਲੌਗ 'ਚ, ਮੈਂ ਤਾਂ ਬਣਾ ਕੇ ਲਿਆਇਆ ਗਾ ਤੇਰਾ ਮਾਰਾ, ਮੈਂ ਬਲੌਗ ਦਾ ਮਾਰਾ ਵੀ ਮੰਮੀ ਬਲੌਗ 'ਚ ਪਾਊਗੀ। ਇਹ ਇੱਥੇ ਹੁੰਦਾ ਗਾ ਆਪਣੇ ਪਿੰਡ ਦਾ ਲੰਗਰ, ਆਪਣੇ ਪਿੰਡੋਂ ਵੀ ਲੰਗਰ ਲਾਉਂਦੀ ਹੈ ਸੰਗਤ। ਤੇ ਇਹ ਨੇਗੀਆਂ ਕਬੱਡੀਆਂ, ਇਹ ਵੀ ਵਿੱਚ ਹੀ ਮੈਂ ਕਲਿੱਪ ਲਾਤੀ, ਜੋਤ ਕਹਿੰਦਾ ਵੀ ਵਿੱਚ ਲਾ ਦੀਂ, ਮੈਂ ਬਣਾ ਕੇ ਲਿਆਇਆ। ਤੇ ਬਾਕੀ ਰਹਿੰਦਾ ਮੇਲਾ ਜਦੋਂ ਆਪਾਂ ਜਾਵਾਂਗੇ, ਉਹ ਵਲੋਗ 'ਚ ਦਿਖਾਵਾਂਗੇ ਤੁਹਾਨੂੰ। ਇਹ ਵਲੋਗ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ, ਮੇਲੇ 'ਚ ਬਾਗੇ ਸੀਗੇ ਅਸੀਂ, ਤਾਂ ਕਰਕੇ ਮੈਥੋਂ ਐਡੀਟਿੰਗ ਨਹੀਂ ਹੋਈ। ਇੱਕ ਵੇਲੇ ਆਏ, ਸ਼ਾਮ ਨੂੰ ਰੋਟੀ ਟੁੱਕ ਦਾ ਹੋ ਗਿਆ, ਲੇਟ ਹੋ ਗਿਆ ਵਲੋਗ ਆਪਣਾ। ਤੇ ਮੈਥੋਂ ਐਡੀਟਿੰਗ ਕਰਨ ਦਾ ਟਾਈਮ ਨਹੀਂ ਲੱਗਿਆ ਮੈਨੂੰ। ਤੇ ਵਲੋਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਦੂਸਰੇ ਵਲੋਗ ਨਾਲ। ਦੂਸਰੇ 'ਚ ਆਪਾਂ ਸਾਰਾ ਮੇਲਾ ਦਿਖਾਵਾਂਗੇ। ਦੂਸਰੇ ਦਿਨ ਤਾਂ ਬਾਹਲਾ ਭਰਿਆ ਸੀਗਾ ਮੇਲਾ। ਤੇ ਮਿਲਾਂਗੇ ਦੂਸਰੇ ਵਲੋਗ ਨਾਲ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਮੇਰੇ ਚੈਨਲ ਤੇ ਉਹ ਸਬਸਕ੍ਰਾਈਬ ਕਰਿਓ ਚੈਨਲ ਨੂੰ ਜੀ। ਧੰਨਵਾਦ।